ਸੁਲਤਾਨਪੁਰ ਲੋਧੀ ਦੇ ਪਿੰਡ ਡਡਵਿੰਡੀ ਚ ਘਰ 'ਚ ਖੜੀ ਸਕੂਟਰੀ 'ਚ ਧ/ਮਾ/ਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਘਟਨਾ ਨਾਲ ਹੋਰ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਮਿਲੀ ਜਾਣਕਾਰੀ ਮੁਤਾਬਕ ਤੜਕਸਾਰ ਘਰ 'ਚ ਸੁੱਤੇ ਪਰਿਵਾਰ ਨੇ ਧ/ਮਾ/ਕਾ ਸੁਣਿਆ ਤੇ ਜਦੋਂ ਉੱਠ ਦੇਖਿਆ ਤਾਂ ਦੋ ਸਕੂਟਰੀਆਂ ਨੂੰ ਅੱਗ ਲੱਗੀ ਹੋਈ ਸੀ। ਦੇਖਦਿਆਂ ਦੇਖਦਿਆਂ ਇਹ ਅੱਗ ਦੀ ਲਪੇਟ ਵਿੱਚ ਇੱਕ ਆਲਟੋ ਕਾਰ ਵੀ ਆ ਗਈ ਸੀ। ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਘਟਨਾ 'ਚ ਦੋ ਸਕੂਟਰੀਆਂ ਅਤੇ ਇੱਕ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਸਕੂਟਰੀ ਦੋ ਸਾਲ ਪਹਿਲਾਂ ਖਰੀਦੀ ਸੀ ਅਤੇ ਉਹਨਾਂ ਦੇ ਬੱਚੇ ਹੀ ਇਸ ਦੀ ਦੀ ਜ਼ਿਆਦਾ ਵਰਤੋਂ ਕਰਦੇ ਸਨ। ਸਕੂਟਰੀ 'ਚ ਧਮਾਕੇ ਦੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਮੁੱਢਲੇ ਸਰੋਤਾਂ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਧਮਾਕਾ ਬੈਟਰੀ ਵਾਲੀ ਸਕੂਟਰੀ ਦੇ ਫਟਣ ਨਾਲ ਹੋਇਆ ਲੱਗਦਾ ਹੈ। ਜਸਵਿੰਦਰ ਸਿੰਘ ਮੁਤਾਬਕ ਰਾਹਤ ਵਾਲੀ ਗੱਲ ਹੈ ਕਿ ਘਟਨਾ ਵੇਲੇ ਪਰਿਵਾਰ ਦਾ ਕੋਈ ਮੈਂਬਰ ਸਕੂਟਰੀ ਦੇ ਨਜ਼ਦੀਕ ਨਹੀਂ ਸੀ, ਜਿਸ ਕਾਰਨ ਅਣਸੁਖਾਵੀ ਘਟਨਾ ਤੋਂ ਬਚਾਅ ਰਿਹਾ। ਜਸਵਿੰਦਰ ਸਿੰਘ ਮੁਤਾਬਕ ਉਹਨਾਂ ਨੇ ਪਹਿਲਾਂ ਇਸ ਬੈਟਰੀ ਵਾਲੀ ਸਕੂਟਰੀ ਦੀ ਏਜੰਸੀ ਲਈ ਸੀ, ਪਰ ਅਜਿਹੀ ਜ਼ਿਆਦਾ ਸ਼ਿਕਾਇਤਾਂ ਹੋਣ ਕਰਕੇ ਉਹਨਾਂ ਕੰਮ ਛੱਡ ਦਿੱਤਾ ਸੀ। ਜਸਵਿੰਦਰ ਸਿੰਘ ਮੁਤਾਬਕ ਸਰਕਾਰਾਂ ਅਤੇ ਕੰਪਨੀਆਂ ਇਹਨਾਂ ਵਾਹਨਾਂ ਨੂੰ ਪ੍ਰਮੋਟ ਕਰ ਰਹੇ ਹਨ, ਪਰ ਇਹ ਵਾਹਨਾਂ ਡੀਜ਼ਲ ਪੈਟਰੋਲ ਤੇ ਚੱਲਣ ਵਾਲੇ ਵਾਹਨਾਂ ਮੁਕਾਬਲਾ ਜ਼ਿਆਦਾ ਖਤਰਨਾਕ ਸਾਬਤ ਹੋ ਰਹੇ ਹਨ। ਇਹਨਾਂ ਬੈਟਰੀ ਵਾਲੇ ਵਾਹਨਾਂ ਬਾਰੇ ਹੁਣ ਸਵਾਲ ਖੜੇ ਹੋ ਰਹੇ ਹਨ ਕਿ ਗਰਮੀਆਂ 'ਚ ਇਹ ਵਾਹਨ ਕਿੰਨੇ ਸੁਰੱਖਿਅਤ ਹਨ? ਕੀ ਇਹ ਵੱਧ ਤਾਪਮਾਨ ਵਾਲੇ ਦੇਸ਼ਾਂ 'ਚ ਇਹ ਬੈਟਰੀ ਵਾਲੇ ਵਾਹਨਾਂ ਕਾਮਯਾਬ ਹਨ? ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਭਾਜੀ, ਕੀ ਘਟਨਾ ਹੋਈ ਤੁਹਾਡੇ ਨਾਲ?
ਕੱਲ ਭਾਜੀ ਕੋਈ ਲਗਭਗ ਤਿੰਨ ਕੁ ਵਜੇ ਨਾ ਸਾਨੂੰ ਜਿੱਦਾਂ ਇਦਾਂ ਸੀਗਾ ਕਿ ਕੋਈ ਬਲਾਸਟ ਟਾਈਪ ਸਾਨੂੰ ਲੱਗਾ ਕਿ ਕੋਈ ਨਾ ਮਾੜਾ ਧੱਕਾ ਜਿਹਾ ਵੱਜਾ ਬੂਹੇ, ਜਿੱਦਾਂ ਨਾ ਹਨੇਰੀ ਸੀਗੀ, ਅਸੀਂ ਸੋਚਿਆ ਵੀ ਸ਼ਾਇਦ ਹਨੇਰੀ ਦੇ ਕਰਕੇ ਕੋਈ ਬੂਹੇ ਖੜਕ ਰਹੇ ਆ। ਤੇ ਮੇਰੇ ਵੱਡੇ ਭਾਬੀ ਜੀ ਆਏ ਬਾਹਰ, ਉਹਨਾਂ ਨੇ ਦੇਖਿਆ ਵਾ ਵੀ ਕੀ ਚੱਕਰ ਵਾ, ਵੀ ਬੂਹੇ ਖੜਕਦੇ ਦੇਖਿਆ। ਮੈਂ ਜਦੋਂ ਥੱਲੇ ਆਏ ਤਾਂ ਥੱਲੇ ਧੂੰਆਂ ਨਿਕਲ ਰਿਹਾ ਸੀ ਬਹੁਤ ਜ਼ਿਆਦਾ। ਉਹ ਨਾ ਸਕੂਟੀ ਦੇ ਮੈਨੂੰ ਨਾ ਅੱਗ ਲੱਗ ਚੁੱਕੀ ਸੀਗੀ। ਇਲੈਕਟ੍ਰੋਨਿਕ ਸਕੂਟੀ ਆ ਉਹ। ਤੇ ਹੌਲੀ ਹੌਲੀ ਮਤਲਬ ਪਹਿਲਾਂ ਉਹ 'ਚ ਧੂੰਆਂ ਨਿਕਲਿਆ, ਫਿਰ ਉਹਦਾ ਉਹਨੂੰ ਅੱਗ ਲੱਗ ਕੇ ਇੱਕਦਮ ਬਲਾਸਟ ਹੋਇਆ। ਉਹਦੇ ਨਾਲ ਇੱਕ ਮੇਰੀ ਸਕੂਟੀ ਖੜੀ ਸੀ ਜੁਪੀਟਰ, ਉਹ ਵੀ ਉਹਦੀ ਚਪੇਟ ਦੇ ਵਿੱਚ ਆਈ, ਉਹਨੂੰ ਵੀ ਅੱਗ ਲੱਗੀ, ਉਹ ਵੀ ਟੋਟਲੀ ਲਾਸ ਹੋ ਗਈ। ਉਹਦੇ ਨਾਲ ਮੇਰੀ ਇੱਕ ਅਲਟੋ ਗੱਡੀ ਖੜੀ ਸੀਗੀ, ਉਹਦੇ ਬੈਕ ਸਾਈਡ ਜਿਹੜੀ ਪੂਰੀ ਸਾਈਡ ਜਿਹੜੀ ਆ ਉਹ ਉਹਨੂੰ ਅੱਗ ਲੱਗ ਚੁੱਕੀ ਸੀਗੀ। ਤੇ ਬਿਲਕੁਲ ਮਤਲਬ ਉਹਨੂੰ ਵੀ ਅੱਗ ਲੱਗੀ ਆ। ਉਹਨੂੰ ਬੜੀ ਮੁਸ਼ਕਲ ਨਾਲ ਹੀ ਅੱਗ ਜਿਹੜੀ ਆ ਉੱਤੇ ਅੱਗ ਤੇ ਕਾਬੂ ਪਾਇਆ, ਉੱਪਰੋਂ ਪਾਣੀ ਸਿੱਟਿਆ, ਫਿਰ ਸਾਈਡਾਂ ਤੋਂ ਪਾਣੀ ਸਿੱਟਿਆ। ਫਿਰ ਜਿਹੜੀ ਜੁਪੀਟਰ ਗੱਡੀ ਸੀਗੀ, ਜੁਪੀਟਰ ਸਕੂਟੀ ਸੀਗੀ, ਉਹਨੂੰ ਮਤਲਬ ਉਹਦੀ ਅੱਗ ਬੁਝ ਨਹੀਂ ਸੀ ਰਹੀ। ਫਿਰ ਉੱਤੇ ਵੀ ਅਸੀਂ ਉਹਨੂੰ ਬਾਹਰ ਕੱਢੇ, ਵੱਡੇ ਭਾਜੀ ਨੇ ਬਾਹਰ ਕੱਢ ਕੇ ਉਹਨੂੰ ਮਤਲਬ ਖਿੱਚ ਕੇ ਬਾਹਰ ਲਿਆਂਦਾ। ਤੇ ਉਹਦਾ ਨਾ ਮਤਲਬ ਜਿਹੜਾ ਸੀਗਾ ਭਾਜੀ ਹੋਣਾਂ ਦਾ ਹੱਥ ਵੀ ਉਹਦੇ ਨਾਲ ਨਾ ਸੜ ਗਿਆ ਸਾਰਾ ਬਾਹਰ ਖਿੱਚਣ ਨਾਲ, ਕਿਉਂਕਿ ਉਹਦੀ ਅੱਗ ਉਹਦੀ ਅੱਗ ਤੇ ਕਾਬੂ ਨਹੀਂ ਪਾਇਆ ਹੋ ਰਿਹਾ। ਤੇ ਫਿਰ ਅਸੀਂ ਉਹਨੂੰ ਬਾਹਰ ਕੱਢ ਕੇ ਇੱਥੇ ਤੇ ਰੇਤਾ ਰੂਤਾ ਪਾਈ, ਰੇਤਾ ਪਾ ਕੇ ਫਿਰ ਉਹਦਾ ਜਿਹੜਾ ਅੱਗ ਤੇ ਕਾਬੂ ਪਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਕਵਾਂਗੇ ਕਿ ਜਿੱਦਾਂ ਹੁਣ ਇਹ ਇਲੈਕਟ੍ਰੋਨਿਕ ਸਕੂਟੀਆਂ ਵਾ, ਇਹ ਲੀਗਲ ਹੋਣੀਆਂ ਚਾਹੀਦੀਆਂ ਵਾ, ਜਿਹੜਾ ਮਤਲਬ ਕਿ ਜੇ ਕਿਸੇ ਦਾ ਨੁਕਸਾਨ, ਹੁਣ ਸਾਡਾ ਲਗਭਗ ਤਿੰਨ ਤੋਂ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਅਸੀਂ ਸਕੂਟੀ ਕੰਪਨੀ ਦੀ ਖਰੀਦੀ ਹੈ, ਕੰਪਨੀਆਂ ਵਾਲੇ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ ਕਿ ਇਹੋ ਜਿਹੀ ਜਿਹੜੀਆਂ ਘਟਨਾਵਾਂ ਵਾ ਨਾ ਹੋਣ। ਸਾਡੇ ਹੁਣ ਟਰੈਕਟਰ ਵੀ, ਤਿੰਨ ਟਰੈਕਟਰ ਅੰਦਰ ਖੜੇ ਸੀਗੇ, ਤਿੰਨ ਸਾਡੀਆਂ ਗੱਡੀਆਂ ਖੜੀਆਂ ਸੀ। ਰੱਬ ਨਾ ਕਰੇ ਜੇ ਉਹ ਆ- ਉਹ ਅੱਗ ਦੀ ਚਪੇਟ ਚ ਆ ਜਾਂਦੀਆਂ ਤਾਂ ਸਾਡਾ ਤਾਂ ਕਰੋੜਾਂ ਦਾ ਨੁਕਸਾਨ ਹੋ ਜਾਣਾ ਸੀ।
ਭਾਈ, ਰਾਤੀ ਤਿੰਨ ਕੁ ਵਜੇ ਦਾ ਟਾਈਮ ਹੋਣਾ ਵਾ ਤੇ ਇੱਕੋ ਦਮ ਹੀ ਤਾਂ ਲੱਗਾ ਕਿ ਬਾਹਰ ਹਨੇਰੀ ਆਈ ਆ, ਤੇ ਜਿਹੜੀ ਮੇਰੇ ਮੰਮੀ ਜੀ ਆ, ਮੈਂ ਨਾਨਕੇ ਇੱਥੇ ਰਹਿਣ ਆਇਆ, ਤੇ ਉਹਨਾਂ ਨੇ ਬਾਹਰ ਆ ਕੇ ਦੇਖਿਆ ਬਈ ਆਪਦੇ ਵੱਲੋਂ ਦਰਵਾਜ਼ੇ ਬੰਦ ਕਰਨ ਆਏ ਹੋਏ, ਬਾਹਰ ਕਿ ਹਨੇਰੀ ਚੱਲਦੀ ਸੀਗੀ, ਤੇ ਜਦੋਂ ਉਹ ਆਏ ਆ ਬਾਹਰ ਤੋਂ ਬਾਹਰ ਧੂੰਆਂ ਧੂੰਆਂ ਹੋਇਆ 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 ਸੀਗਾ, ਕਿਉਂਕਿ ਜਿਹੜੀ ਇਲੈਕਟ੍ਰੀਕਲ ਸਕੂਟਰੀ ਉਹ ਸ਼ਾਰਟ ਸਰਕਿਟ ਕਰ ਗਈ ਸੀਗੀ, ਤੇ ਇਸ ਕਰਕੇ ਉਹਦਾ ਬਹੁਤ ਕਾਫੀ ਨੁਕਸਾਨ ਹੋਇਆ। ਸਕੂਟਰੀ ਸੜ ਗਈ, ਦੂਜੀ ਇੱਕ ਨਾਲ ਜੁਪੀਟਰ ਸੀਗੀ ਪੈਟਰੋਲ ਵਾਲੀ ਸਕੂਟਰੀ, ਉਹ ਵੀ ਸੜ ਗਈ, ਨਾਲ ਅਲਟੋ ਸੀਗੀ ਸੀ ਐਨ ਜੀ ਤੇ ਉਹਦਾ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ ਵਾ। ਚਲੋ ਪਰਮਾਤਮਾ ਦੀ ਮਿਹਰ ਆ ਕਿ ਬਲਾਸਟ ਨਹੀਂ ਹੋਇਆ, ਪਰ ਨੁਕਸਾਨ ਕਾਫੀ ਹੋ ਗਿਆ ਵਾ। ਜੋ ਅੰਦਰ ਘਰ ਦਾ ਵਾ ਸਾਰਾ ਕੁਛ, ਕੰਧਾਂ ਉਹ ਸਾਰਾ ਕੁਛ ਕਾਲੀਆਂ ਹੋ ਗਈਆਂ। ਤੇ ਰਾਤ ਜਿੱਦਾਂ ਅੱਗ ਨੂੰ ਠੱਲ ਪਾਉਣ ਨੂੰ ਪਰ ਟਾਈਮ ਲੱਗਾ, ਪਰ ਜਿਹੜੇ ਆਂਢ ਗੁਆਂਢ ਸਾਡੇ ਲੋਕੀ, ਉਹਨਾਂ ਨੇ ਆਣ ਕੇ ਬਹੁਤ ਮਦਦ ਕੀਤੀ ਸਾਡੀ।